ਮੈਂ ਕਹਿੰਦਾ ਦਿਲਜੀਤ ਗੱਦਾਰ ਹੈ। ਮੈਂ ਕਹੂੰਗਾ ਕਿ ਦਿਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ 3 ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ 95 ਰਿਲੀਜ਼ ਕੀਤੀ ਜਾਵੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਇੰਡੀਆ ਦੇ ਸਿੱਖ ਖਲੋ ਗਏ ਨੇ ਦਿਲਜੀਤ ਦੇ ਨਾਲ। ਉਹ ਤਮਾਮ ਵਿਰੋਧੀ ਜਿਹੜੇ ਦਿਲਜੀਤ ਨੂੰ ਕਹਿੰਦੇ ਪਏ ਨੇ ਕਿ ਉਹ ਦੇਸ਼ ਦਰੋਹੀ ਏ, ਉਹਨਾਂ ਨੂੰ ਜਵਾਬ ਦੇ ਦਿੱਤਾ ਹੈ। ਇੱਥੇ ਕੀ ਕਿਹਾ ਏ ਪੰਜਾਬ ਦੇ ਸਿੱਖਾਂ ਨੇ, ਕੀ ਜਵਾਬ ਦਿੱਤਾ ਏ ਸਾਰੇ ਅੰਧ ਭਗਤਾਂ ਨੂੰ? ਤੇ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੱਲ ਚੱਲਨੇ ਆਂ। ਬਹੁਤ ਇੰਟਰਸਟਿੰਗ ਵੀਡੀਓ ਹੈ। ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਚਲਦੇ ਆਂ, ਵੇਖਦੇ ਆਂ ਵੀਡੀਓ, let's go.
ਮੈਂ ਕਹਿੰਦਾ ਦਿਲਜੀਤ ਗੱਦਾਰ ਹੈ। ਮੈਂ ਕਹੂੰਗਾ ਕਿ ਦਿਲਜੀਤ ਦੀ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਸਰਦਾਰ ਜੀ 3 ਪੂਰੀ ਦੁਨੀਆ 'ਚ ਬੰਦ ਹੋ ਜਾਣੀ ਚਾਹੀਦੀ ਹੈ। ਇਹ ਸਾਰੇ ਬੰਦੇ ਇੱਕ ਪੋਸਟ ਪਾ ਦੇਣ ਕਿ ਪੰਜਾਬ 95 ਰਿਲੀਜ਼ ਕੀਤੀ ਜਾਵੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਹੈ ਨਾ, ਭਾਰਤ ਦੇ ਖਿਲਾਫ ਤਾਂ ਉਹਨੇ ਕੁਝ ਨਹੀਂ ਕੀਤਾ, ਹਥਿਆਰ ਤਾਂ ਨਹੀਂ ਚੱਕਿਆ, ਲਹਿਰ ਦੇ ਵਿੱਚ ਤਾਂ ਨਹੀਂ ਸੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਤੇ ਗੋਲੀ ਤਾਂ ਨਹੀਂ ਚਲਾਈ। ਕੀ ਸੀ? ਹਿਊਮਨ ਰਾਈਟਸ ਦਾ ਰਾਖਾ, 25,000 ਲਾਸ਼ਾਂ ਦਾ ਵਾਰਸ। ਤੁਸੀਂ ਉਹਦੇ ਤੋਂ ਡਰੀ ਜਾਂਦੇ ਹੋ? ਤੁਸੀਂ ਮਨੁੱਖੀ ਅਧਿਕਾਰਾਂ ਦੇ ਰਾਖੇ ਤੋਂ ਡਰੀ ਜਾਂਦੇ ਹੋ? ਸ਼ੁਭ ਆਇਆ ਉਹ ਐਂਟੀ ਇੰਡੀਅਨ ਗੱਦਾਰ, ਦਿਲਜੀਤ ਆਇਆ ਉਹ ਗੱਦਾਰ ਹੋ ਗਿਆ, ਏਪੀ ਢਿੱਲੋਂ ਗੱਦਾਰ ਹੋ ਗਿਆ। ਪ੍ਰੋਬਲਮ ਕੀ ਹੈ? ਪ੍ਰੋਬਲਮ ਪੰਜਾਬ ਹੈ? ਦੱਸ ਤਾਂ ਦਿਓ ਕੀ ਪ੍ਰੋਬਲਮ ਹੈ।
ਦੋਸਾਂਝਾਂ ਵਾਲੇ ਦਿਲਜੀਤ ਸਿਆਂ, ਕਿਉਂ ਸਾਡੇ ਨਾਲ ਤੂੰ ਬਾਰ-ਬਾਰ ਗੱਦਾਰੀਆਂ ਕਰਦਾ ਹੈ ਭਾਈ? ਕਿਉਂ ਸਾਨੂੰ ਬਾਰ-ਬਾਰ ਤੇਰੇ ਕਰਕੇ ਸ਼ਰਮਿੰਦਾ ਹੋਣਾ ਪੈਂਦਾ ਹੈ? ਤੂੰ ਕਿਉਂ ਬਾਰ-ਬਾਰ ਆਪਣਾ ਚਿਹਰਾ ਦਿਖਾ ਦਿੰਦਾ ਹੈ ਆ ਕੇ ਕਿਤੇ ਨਾ ਕਿਤੇ? ਜਦੋਂ ਅਸੀਂ ਦਿੱਲੀ ਬੈਠੇ ਸਾਂ, ਉੱਥੇ ਜਾ ਕੇ ਸਾਡੇ ਨਾਲ ਆ ਕੇ ਬਹਿ ਗਿਆ ਸੀ ਕਿਸਾਨ ਮੋਰਚੇ ਦੇ ਵਿੱਚ। ਬਾਕੀ ਜਿੱਥੇ ਆਪੋ ਆਪਣੇ ਘਰਾਂ 'ਚ ਬੈਠੇ ਸੀ, ਤੇਰੇ ਕੋਲ ਬੈਠੇ ਨਹੀਂ ਗਿਆ ਉੱਥੇ ਟਿਕ ਕੇ। ਹੋਰ ਕੌਣ ਆਇਆ ਸੀ, ਦੱਸ ਮੈਨੂੰ? ਤੂੰ ਆਪਦੇ ਸ਼ੋਅ ਲਾਂਦਾ ਸੀ ਪੂਰੀ ਦੁਨੀਆ ਦੇ ਵਿੱਚ ਘੁੰਮ ਘੁੰਮ ਕੇ, ਉੱਥੇ ਤੂੰ ਭਾਰਤ ਦਾ ਝੰਡਾ ਨਾਲ ਲੈ ਕੇ ਆਖੇ ਜੀ ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ।
ਕਿਹਾ ਸੀ ਨਾ ਪੰਜਾਬੀ ਆ ਗਏ, ਛੇਤੀ ਨਹੀਂ ਆਉਂਦੇ। ਆ ਗਏ, ਦੁਬਾਰਾ ਫੇਰ ਆ ਗਏ।
ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਕੀ ਕਿਉਂ ਕਰਦਾ ਹੈ ਬਈ ਤੂੰ ਇਦਾਂ? ਕੀ ਲੋੜ ਹੈ ਤੈਨੂੰ ਇਦਾਂ ਕੁਝ ਕਰਨ ਦੀ? ਫੇਰ ਤੂੰ ਪੰਜਾਬ 95 ਫਿਲਮ ਬਣਾ ਕੇ ਬਹਿ ਗਿਆ। ਜਸਵੰਤ ਸਿੰਘ ਖਾਲੜਾ ਦੇ ਉੱਤੇ ਤੂੰ ਫਿਲਮ ਬਣਾਈ ਹੈ, ਉਸ ਬੰਦੇ ਦੇ ਉੱਤੇ ਪਿਛਲੇ ਕਿੰਨੇ ਸਾਲਾਂ 'ਚੋਂ ਕੋਈ ਬੋਲਿਆ? ਕਿਸੇ ਨੇ ਕੋਈ ਗੱਲ ਕੀਤੀ ਹੈ? ਤੈਨੂੰ ਕੀ ਲੋੜ ਸੀ? ਉਹ ਨਹੀਂ ਸੁਣਦੇ ਉਹ ਗੱਲਾਂ ਹੁਣ ਲੋਕੀ, ਤੂੰ ਕਿਹੜੀਆਂ ਚੱਕਰਾਂ 'ਚ ਪਿਆ? ਉਹ ਲੋਕ ਨਹੀਂ ਰਹੇ ਹੁਣ, ਤੇਰੇ ਆਪਣੇ ਹੀ ਤੇਰੀਆਂ ਜੜ੍ਹਾਂ 'ਚ ਬਹਿੰਦੇ ਆ ਭਰਾਵਾ, ਤੇਰੇ ਆਪਣੇ, ਆਪਣੇ ਪੱਗਾਂ ਵਾਲੇ, ਦਸਤਾਰਾਂ ਵਾਲੇ, ਪੰਜਾਬੀ ਕਹਾਉਣ ਵਾਲੇ। ਦੇਖ ਹੀ ਲਿਆ ਤੂੰ, ਜਿਹੜੇ ਤੇਰੇ ਬਰਾਬਰ ਦੇ ਸ਼ਰੀਕ ਹੈ ਉੱਥੇ ਬਾਲੀਵੁੱਡ ਦੇ ਵਿੱਚ ਬੈਠੇ ਆ, ਪੰਜਾਬੀ ਹੋ ਕੇ ਤੈਨੂੰ ਗੱਦਾਰ ਕਹਿੰਦੇ ਆ।
ਦੇਖਿਆ ਨਹੀਂ ਹੈਗਾ ਤੈਨੂੰ? ਹੁਣ ਤਾਂ ਤੈਨੂੰ ਪਤਾ ਲੱਗ ਗਿਆ ਹੋਵੇਗਾ ਵੀ ਤੂੰ ਕੀ ਕਰਨਾ ਹੈ, ਕੀ ਨਹੀਂ ਕਰਨਾ ਭਾਈ। ਸਾਰੇ ਕੁਝ ਨੂੰ ਮੁੱਦਾ ਬਣਾ ਕੇ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਜਿਹੜੀ ਆ ਰਹੀ ਸੀ, ਉਹਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ, ਭਾਰਤ ਦੇ ਵਿੱਚ ਲਾਇਆ ਨਹੀਂ ਜਾ ਰਿਹਾ ਤੇ ਉਹਦੇ ਮੱਥੇ ਤੇ ਗਦਾਰ ਦਾ ਟੈਗ ਲਾਤਾ। ਉਹਨੂੰ ਕੋਈ ਖਾਲਿਸਤਾਨੀ ਕਹਿੰਦਾ ਹੈ, ਕੋਈ ਗਦਾਰ ਕਹਿੰਦਾ ਹੈ, ਕੋਈ ਲੂਣ ਹਰਾਮ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਈਵਨ ਕਿ ਬਾਲੀਵੁੱਡ ਦੇ ਜਿਹੜੇ ਆਪਦੇ ਆਪ ਨੂੰ ਵੱਡੇ ਕਹਾਉਣ ਵਾਲੇ, ਸੋ ਕਾਲਡ ਵੱਡੇ ਕਹਾਉਣ ਵਾਲੇ ਜਿਹੜੇ ਕਲਾਕਾਰ ਹੈਗੇ ਆ, ਉਹ ਵੀ ਉਹਦੇ ਵਿਰੋਧ 'ਚ ਪੋਸਟਾਂ ਪਾ ਰਹੇ ਆ, ਜਦ ਕਿ ਉਹ ਕਲਾਕਾਰ ਆਪ ਜਾ ਕੇ ਕਿਸੇ ਵੇਲੇ ਲਾਹੌਰ ਦੇ ਵਿੱਚ, ਕਰਾਚੀ ਦੇ ਵਿੱਚ ਸ਼ੋਅ ਲਾ ਲਾ ਕੇ ਆਉਂਦੇ ਰਹੇ ਆ। ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ। 2008 ਦੇ ਵਿੱਚ ਇੰਡੀਆ ਦੇ ਉੱਤੇ ਅਟੈਕ ਹੋਇਆ ਸੀ, ਮੁੰਬਈ ਹਮਲਾ ਹੋਇਆ ਸੀ, ਉਸ ਤੋਂ ਬਾਅਦ ਕਿੰਨੀ ਵਾਰ ਪਾਕਿਸਤਾਨੀ ਕਲਾਕਾਰ ਇੱਥੇ ਆਏ ਹੈ। ਰਾਹਤ ਫਤਿਹ ਅਲੀ ਖਾਨ ਇੱਥੇ ਆ ਕੇ ਗਏ ਹੈ। ਸਾਡੇ ਵਾਲੇ ਕਿੰਨੇ ਕਲਾਕਾਰ ਜਿਹੜੇ ਹੁਣ ਹੁੱਬ ਹੁੱਬ ਕੇ ਗੱਲਾਂ ਕਰਦੇ ਆ ਨਾ, ਉਹ ਕਿੰਨੀ ਵਾਰ ਪਾਕਿਸਤਾਨ ਜਾ ਕੇ ਸ਼ੋਅ ਲਾ ਕੇ ਆਏ ਆ। ਉਦੋਂ ਕਿਉਂ ਨਹੀਂ ਫਿਰ ਗਲਤ ਕਿਹਾ ਤੁਸੀਂ? ਬਹੁਤ ਸਾਰੀ ਚੀਜ਼ਾਂ ਹੈ ਇਹੋ ਜਿਹੀਆਂ ਜਿਨ੍ਹਾਂ ਨੂੰ ਸਿਰਫ ਦਿਲਜੀਤ ਦੀ ਫਿਲਮ ਨੂੰ ਹੀ ਬੈਨ ਕੀਤਾ ਜਾ ਰਿਹਾ ਹੈ, ਬਾਕੀ ਚੀਜ਼ਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਭਾਰਤ ਦਾ ਇੱਕ ਖਿਡਾਰੀ ਹੈ ਜਿਹੜਾ ਇੰਗਲੈਂਡ ਦੇ ਵਿੱਚ ਖੇਡ ਰਿਹਾ ਹੈ ਤੇ ਉਸੇ ਟੀਮ ਦੇ ਵਿੱਚ ਇੱਕ ਪਾਕਿਸਤਾਨ ਦਾ ਖਿਡਾਰੀ ਵੀ ਖੇਡ ਰਿਹਾ ਹੈ। ਦੋਹਾਂ ਦੀ ਸੈਲਫੀ ਵੀ ਮਸ਼ਹੂਰ ਹੋਈ ਹੈ। ਉਹ ਪਾਕਿਸਤਾਨੀ ਖਿਡਾਰੀ ਨੇ ਬਾਲ ਪਾਈ ਸੀ ਤੇ ਭਾਰਤੀ ਨੇ ਕੈਚ ਕੀਤਾ ਸੀ। ਕਿੰਨਾ ਵਧੀਆ ਇੱਕ ਮਾਹੌਲ ਸੀਗਾ ਉਹ, ਉਹ ਵੀ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ 5 ਅਕਤੂਬਰ ਨੂੰ ਵਰਲਡ ਕੱਪ ਹੋਣ ਜਾ ਰਿਹਾ ਹੈ ਕੁੜੀਆਂ ਦਾ, ਉਹਦੇ ਵਿੱਚ ਭਾਰਤ ਦਾ ਤੇ ਪਾਕਿਸਤਾਨ ਦਾ ਮੈਚ ਹੋਏਗਾ। ਕੀ ਤੁਸੀਂ ਉੱਥੇ ਵੀ ਵਿਰੋਧ ਕਰੋਗੇ? ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਹੋਣਗੀਆਂ, ਕਿਉਂਕਿ ਕਲਾਕਾਰਾਂ ਦੇ ਉੱਤੇ ਇਹ ਬੰਦਸ਼ਾਂ ਨਹੀਂ ਲੱਗਦੀਆਂ ਹੁੰਦੀਆਂ। ਇੰਡਸਟਰੀ ਦੇ ਵਿੱਚ ਸ਼ੁਭ ਆਇਆ, ਉਹਦੇ ਤੋਂ ਬੜੀ ਦਿੱਕਤ ਹੋਈ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਜਦੋਂ ਸਿੱਧੂ ਮੂਸੇਵਾਲਾ ਆਇਆ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਜਦੋਂ ਦਿਲਜੀਤ ਆਇਆ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਯਾਰ, ਸਮੱਸਿਆ ਕੀ ਹੈ ਤੁਹਾਨੂੰ? ਸਾਡੀ ਦਸਤਾਰ ਤੋਂ ਦਿੱਕਤ ਹੈ? ਕਿਉਂ ਸਾਨੂੰ ਬਾਰ-ਬਾਰ ਇਸ ਗੱਲ ਲਈ ਮਜਬੂਰ ਕੀਤਾ ਜਾਂਦਾ ਹੈ ਕਿ ਤੁਸੀਂ ਸਬੂਤ ਦਿਓ ਵੀ ਤੁਸੀਂ ਭਾਰਤੀ ਹੈਗੇ ਹੋ? ਸਾਨੂੰ ਬਾਰ-ਬਾਰ ਇੰਡੀਅਨ ਹੋਣ ਦਾ ਸਬੂਤ ਦੇਣ ਲਈ ਕਿਉਂ ਕਿਹਾ ਜਾਂਦਾ ਹੈ? ਨਾਲੇ ਪੰਜਾਬੀਆਂ ਤੋਂ ਸਬੂਤ ਮੰਗੋਗੇ ਤੁਸੀਂ? ਸਾਨੂੰ ਪੰਜਾਬੀਆਂ ਨੂੰ ਆਪਦੀ ਦੇਸ਼ ਭਗਤੀ ਪ੍ਰੂਫ ਕਰਨ ਵਾਸਤੇ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ। ਸਭ ਤੋਂ ਵੱਧ ਕੁਰਬਾਨੀਆਂ ਕਰੀ ਬੈਠੇ ਹਾਂ ਅਸੀਂ। ਪ੍ਰਵੇਸ਼ ਦੁਆਰ ਹੋਣ ਕਰਕੇ ਅਸੀਂ ਹੁਣ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਸਭ ਤੋਂ ਪਹਿਲਾਂ ਹਿੱਕ ਡਾਹੁੰਦੇ ਆਏ ਹਾਂ ਤੇ ਹੁਣ ਵੀ ਡਾਹੁੰਦੇ ਹਾਂ। ਸਭ ਤੋਂ ਵੱਧ ਵਿਧਵਾਵਾਂ ਪੂਰੇ ਦੇਸ਼ ਦੇ ਵਿੱਚੋਂ ਅੱਜ ਵੀ
जी हाँ दोस्तों, जैसा कि आपने इस वीडियो को मुलाहिज़ा किया है, जो मुकम्मल वीडियो हम आपके साथ शेयर करने वाले हैं। दोस्तों, दिलजीत दोसांझ की पाकिस्तानी एक्टर हानिया आमिर के साथ बनने वाली फिल्म सरदार जी 3 को लेकर पूरे भारत में कोहराम सा मच चुका है। भारतीय अवाम में गम गुस्सा पाया जा रहा है दिलजीत दोसांझ की इस फिल्म को लेकर। दोस्तों, इस हवाले से भारतीय पंजाबियों का दिलजीत दोसांझ की इस फिल्म को लेकर क्या रद्द-ए-अमल है, ये मुकम्मल वीडियो हम आपके साथ शेयर करने वाले हैं। दोस्तों, इससे पहले आपसे एक छोटी सी रिक्वेस्ट है कि अगर अभी तक आपने इस चैनल को सब्सक्राइब नहीं किया तो प्लीज़ जल्दी से हमारे चैनल को ज़रूर सब्सक्राइब कर लीजिएगा। आइए चलते हैं इस बकिया वीडियो की जानिब।
ਪੰਜਾਬ ਦੇ ਵਿੱਚ ਹੈ, ਉਹ ਪੰਜਾਬ ਦੇ ਵਿੱਚ ਰਹਿੰਦੀ ਹੈ। ਕਿਉਂ ਸਾਡੇ ਵਾਲੇ ਨਿਆਣਿਆਂ ਨੂੰ ਜਦੋਂ ਕੋਈ ਅੱਗੇ ਜਾਂਦਾ ਹੈ, ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਸਿਰਫ ਸਾਡੀ ਦਸਤਾਰ ਨੂੰ ਦੇਖ ਕੇ? ਦਿਲਜੀਤ ਤੋਂ ਦਿੱਕਤ ਬਸ ਇਹ ਹੈ ਵੀ ਉਹ ਦਸਤਾਰ ਸਜਾਉਂਦਾ ਹੈ, ਉਹਨੇ ਦਸਤਾਰ ਨਹੀਂ ਲਾਹੀ ਹੈਗੀ, ਦਸਤਾਰ ਨੂੰ ਲੈ ਕੇ ਅੱਗੇ ਤੱਕ ਗਿਆ ਹੈ ਉਹ। ਪੱਗ ਤੋਂ ਦਿੱਕਤ ਹੈ ਬਸ, ਹੋਰ ਕੋਈ ਸਮੱਸਿਆ ਨਹੀਂ ਯਾਰ ਹੈਗੀ। ਹੋਰ ਵੀ ਤੇ ਇੰਨਾ ਕੁਝ ਹੋ ਹੀ ਜਾਂਦਾ ਹੈ। ਚਲੋ ਅਸੀਂ ਕਹਿ ਦਾਂਗੇ ਵੀ ਦਿਲਜੀਤ ਦੀ ਫਿਲਮ ਬਹੁਤ ਬੇਕਾਰ ਹੈ, ਤੁਸੀਂ ਪੰਜਾਬ 95 ਉਹ ਰਿਲੀਜ਼ ਹੋਣ ਤੋਂ ਰੋਕ ਦਿੱਤੀ ਗਈ, ਉਹਨੂੰ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾ ਦਿਓ, ਅਸੀਂ ਸਰਦਾਰ ਜੀ 3 ਹੈ ਉਹਦਾ ਵਿਰੋਧ ਕਰ ਦਿਆਂਗੇ। ਜਸਵੰਤ ਖਾਲੜਾ ਨਾਲ ਤੇ ਕਿਸੇ ਦਾ ਕੋਈ ਵਿਰੋਧ ਨਹੀਂ ਹੈਗਾ। ਉਹ ਤੇ 25,000 ਲਾਸ਼ਾਂ ਦਾ ਵਾਰਸ ਸੀਗਾ। ਉਸ ਬੰਦੇ ਨੇ ਤੇ ਪੁਲਿਸ ਦਾ ਚਿਹਰਾ ਸੀਗਾ ਉਹ ਬੇਨਕਾਬ ਕੀਤਾ, ਉਸ ਵੇਲੇ ਦੀ ਸਰਕਾਰ ਦਾ ਚਿਹਰਾ ਬੇਨਕਾਬ ਕੀਤਾ ਸੀ। ਉਹਦੇ ਵਿੱਚ ਤੇ ਕੋਈ ਐਂਟੀ ਨੈਸ਼ਨਲ ਗੱਲ ਨਹੀਂ ਸੀ ਹੈਗੀ, ਉਹ ਤਾਂ ਸੱਚ ਹੀ ਦਿਖਾਇਆ ਗਿਆ ਸੀ। ਤੁਸੀਂ ਉਹਨੂੰ ਵੀ ਰਿਲੀਜ਼ ਨਹੀਂ ਹੋਣ ਦਿੱਤਾ ਹੈਗਾ। ਅਖੇ ਜੀ ਉਹ 'ਚ ਇੰਨੇ ਕੱਟ ਲਾ ਦਿਓ, ਐਂ ਕਰ ਦਿਓ, ਉਹ ਕਰ ਦਿਓ। ਕਿਉਂ ਬਈ? ਸਾਡੇ ਨਾਲ ਹੀ ਕਿਉਂ ਇਦਾਂ ਹੁੰਦਾ ਹੈ ਹਰ ਵਾਰੀ? ਸਾਡੇ ਨਾਲ ਹੀ ਧੱਕਾ ਹੁੰਦਾ ਹੈ, ਸਾਡੇ ਤੋਂ ਹੀ ਫਿਰ ਬਾਅਦ ਦੇ ਵਿੱਚ ਦੇਸ਼ ਭਗਤੀ ਦੇ ਪ੍ਰੂਫ ਮੰਗੇ ਜਾਂਦੇ ਆ। ਤੁਸੀਂ ਜੋ ਮਰਜ਼ੀ ਕਰੋ। ਹੁਣ 5 ਤਰੀਕ ਨੂੰ ਭਾਰਤ ਤੇ ਪਾਕਿਸਤਾਨ ਦਾ ਕੁੜੀਆਂ ਦਾ ਵਰਲਡ ਕੱਪ ਮੈਚ ਹੋਣਾ ਹੈ, ਕੀ ਉੱਥੇ ਕੋਈ ਆਏਗਾ ਅੱਗੇ? ਕਿੰਨੇ ਜਿਹੜੇ ਕ੍ਰਿਕਟ ਦਾ ਵੱਡੇ ਪੱਧਰ ਦੇ ਉੱਤੇ ਕੰਮਕਾਰ ਦੇਖਦੇ ਆ, ਉਹ ਬੰਦੇ ਜਾ ਕੇ ਪਾਕਿਸਤਾਨੀਆਂ ਨਾਲ ਚਾਹਾਂ ਪੀਂਦੇ ਆ, ਕੀ ਉਹਦੇ ਤੇ ਕਿਸੇ ਨੂੰ ਕੋਈ ਆਬਜੈਕਸ਼ਨ ਹੋਇਆ? ਨਹੀਂ ਹੁੰਦਾ। ਸਿਰਫ ਜਦੋਂ ਕੋਈ ਪੰਜਾਬੀ ਬੰਦਾ ਉੱਪਰ ਉੱਠਦਾ ਹੈ ਨਾ, ਮਸਲਾ ਤੇ ਉਹਦੀ ਚੜ੍ਹਾਈ ਦਾ ਹੈ। ਜਿਹੜੇ ਉਹਦੇ ਖਿਲਾਫ ਪੋਸਟਾਂ ਪਾ ਰਹੇ ਆ, ਸੋ ਕਾਲਡ ਹੈਗੇ, ਉਹ ਵੀ ਪੰਜਾਬੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਪਰ ਉਹ ਸਿਰਫ ਉਹਦੇ ਵਰਗਾ ਬਣ ਨਹੀਂ ਸਕਦੇ। ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜ਼ੀ, ਤੁਸੀਂ ਦਿਲਜੀਤ ਦੇ ਪੈਰ ਵਰਗੇ ਵੀ ਨਹੀਂ ਹੈਗੇ ਯਾਰ। ਤੇ ਪੰਜਾਬੀਆਂ ਨੇ ਤੁਹਾਨੂੰ ਨਕਾਰ ਦਿੱਤਾ ਹੈ ਸਿਰੇ ਤੋਂ। ਤੁਸੀਂ ਕਦੇ ਵੀ ਪੰਜਾਬੀਆਂ ਦੇ ਮਨ ਨੂੰ ਨਹੀਂ ਲੱਗ ਸਕਦੇ ਹੈਗੇ। ਤੁਸੀਂ ਉਹਦਾ ਇੱਥੇ ਵਿਰੋਧ ਕਰਦੇ ਰਹਿ ਗਏ, ਠੀਕ ਹੈ, ਇੱਥੇ ਨਹੀਂ ਰਿਲੀਜ਼ ਹੋਈ ਫਿਲਮ, ਕੋਈ ਗੱਲ ਨਹੀਂ, ਪਰ ਫੇਰ ਵੀ ਉਹ ਬੰਦਾ 10 ਕਰੋੜ ਦੀ ਓਪਨਿੰਗ ਲਾ ਗਿਆ, ਤੁਸੀਂ ਉਹਦੇ ਬਾਰੇ ਸੋਚ ਵੀ ਨਹੀਂ ਸਕਦੇ। ਯਾਰ, ਪਿਆਰ ਵੰਡੋ ਤੁਸੀਂ। ਤੁਸੀਂ ਇੱਕੋ ਇੰਡਸਟਰੀ ਦੇ ਬੰਦੇ ਹੋ, ਇੱਕੋ ਤੁਹਾਡਾ ਫੀਲਡ ਹੈ, ਤੁਸੀਂ ਕਿਉਂ ਸਿੰਗ ਫਸਾ ਕੇ ਰੱਖਦੇ ਹੋ? ਇੱਕੋ ਖਿੱਤਾ ਹੈ ਤੁਹਾਡਾ, ਇੱਕੋ ਥਾਂ ਤੋਂ ਤੁਸੀਂ ਗਏ ਹੋ, ਤੁਹਾਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਹੈ, ਪਿਆਰ ਵੰਡਣਾ ਚਾਹੀਦਾ ਹੈ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਹੈ, ਨਾ ਕਿ ਇੱਕ ਦੂਜੇ ਨੂੰ ਮੋਢੇ ਮਾਰਨੇ ਚਾਹੀਦੇ। ਜਦੋਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ ਨਾ ਜਾ ਕੇ, ਸਾਡਾ 700 ਬੰਦਾ ਮਰਿਆ ਉੱਥੇ। ਮਾਵਾਂ ਦੇ ਪੁੱਤ ਭਾਲੇ ਨਹੀਂ ਲੱਭਦੇ ਹੈਗੇ, ਸਾਡੇ ਪੰਜਾਬ ਦੀਆਂ ਮਾਵਾਂ ਨੇ 700 ਪੁੱਤ ਦਿੱਤਾ ਹੈ ਉੱਥੇ। ਉਦੋਂ ਦਿਲਜੀਤ ਸਾਡੇ ਨਾਲ ਆ ਕੇ ਤੱਪੜਾਂ ਤੇ ਬੈਠਿਆ ਹੈ। ਉਹਨੇ ਸਾਨੂੰ ਪੰਜਾਬ 1984 ਫਿਲਮ ਦਿੱਤੀ ਹੈ, ਸਾਡਾ ਇਤਿਹਾਸ ਸਾਨੂੰ ਯਾਦ ਕਰਾਇਆ। ਦਿਲਜੀਤ ਦੋਸਾਂਝ ਨੇ ਪੰਜਾਬ 95 ਫਿਲਮ ਬਣਾਈ ਹੈ, ਬੇਸ਼ੱਕ ਉਹਨੂੰ ਰਿਲੀਜ਼ ਨਹੀਂ ਕੀਤਾ, ਪਰ ਪਤਾ ਤੇ ਸਾਨੂੰ ਲੱਗ ਗਿਆ ਵੀ ਹਾਂ, ਸਾਡੇ ਨਾਲ ਕੌਣ ਖੜਾ ਹੈ, ਕੌਣ ਨਹੀਂ ਖੜਿਆ, ਕੌਣ ਸਾਡੀ ਗੱਲ ਕਰਦਾ ਹੈ, ਕਿਹੜਾ ਸਾਨੂੰ ਰਿਪਰੈਜ਼ੈਂਟ ਕਰਦਾ ਹੈ, ਕੌਣ ਜਾ ਕੇ ਉੱਥੇ ਵੱਡੀਆਂ ਸਟੇਜਾਂ ਤੇ ਕਹਿੰਦਾ ਹੈ ਵੀ ਮੈਂ ਹੂੰ ਪੰਜਾਬ। ਪੂਰਾ ਸੰਸਾਰ ਅੱਜ ਕਹਿੰਦਾ ਫਿਰਦਾ ਇਹ ਗੱਲ, ਪੰਜਾਬੀ ਆ ਗਏ ਓਏ, ਪੰਜਾਬੀ।
ਪਰ ਪ੍ਰੋਬਲਮ ਕੀ ਹੈ ਕਿ ਅਸੀਂ ਆਪਦੇ ਹੀ ਮੁਲਕ 'ਚ ਬੈਠ ਕੇ ਸਾਨੂੰ ਇਹ ਪ੍ਰੂਵ ਕਰਨਾ ਪੈ ਜਾਂਦਾ ਹੈ ਵੀ ਭਾਈ ਅਸੀਂ ਤਿਰੰਗੇ ਵਾਲੇ ਆਂ, ਅਸੀਂ ਭਾਰਤ ਵਾਲੇ ਆਂ। ਅਗਲੇ ਨਾਲੇ ਤਾਂ ਮਖੌਲ ਉਡਾਉਂਦੇ ਆ, ਮਖੌਲ ਹੀ ਉੱਡਦਾ ਨਾ।
ਬਿਲਕੁਲ ਜੀ।
ਅੱਜ ਦਿਲਜੀਤ ਦਾ ਵੀ ਉੱਡ ਰਿਹਾ ਹੋਣਾ, ਆਪਣਾ ਵੀ ਉੱਡਦਾ ਹੋਣਾ ਵੀ ਤੁਸੀਂ ਜਾ ਜਾ ਵਿੱਚ ਵੱਜਦੇ ਹੋ, ਅਗਲੇ ਤਾਂ ਤੁਹਾਨੂੰ ਮੰਨਦੇ ਹੀ ਨਹੀਂ ਆਪਦਾ। ਕੰਗਣਾ ਵਰਗੀ ਉੱਠਦੀ ਹੈ, ਉਹ ਬੋਲਣ ਲੱਗਦੀ ਹੈ। ਸ਼ੁਭ ਆਇਆ, ਉਹ ਐਂਟੀ ਇੰਡੀਅਨ ਗੱਦਾਰ। ਦਿਲਜੀਤ ਆਇਆ, ਉਹ ਗੱਦਾਰ ਹੋ ਗਿਆ। ਏਪੀ ਢਿੱਲੋਂ ਗੱਦਾਰ ਹੋ ਗਿਆ। ਪ੍ਰੋਬਲਮ ਕੀ ਹੈ? ਪ੍ਰੋਬਲਮ ਪੰਜਾਬ
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਹੈ। ਇੱਥੇ ਜੀ ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦਾ ਵਿਰੋਧ ਕੀਤਾ ਜਾਂਦਾ ਪਿਆ ਹੈ, تے جس طرح ਦਿਲਜੀਤ ਦੋਸਾਂਝ ਦੁਨੀਆ ਦੇ ਹਰ ਕੋਨੇ 'ਚ ਜਾ ਕੇ ਇੰਡੀਆ ਦਾ ਝੰਡਾ ਲਹਿਰਾਂਦਾ ਹੈ, ਤੇ ਉਹਨੂੰ ਲੈ ਕੇ ਸਿੱਖਾਂ ਨੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਕਿ ਹਮੇਸ਼ਾ ਹੀ ਦਿਲਜੀਤ ਨੇ ਸਿੱਖਾਂ ਦੇ ਹੱਕ ਵਿੱਚ ਆਵਾਜ਼ ਚੁੱਕੀ ਹੈ ਤੇ ਜਿਹੜੀ ਇਨਸਾਫ ਦੀ ਗੱਲ ਹੈ ਉਹ ਕੀਤੀ ਹੈ। ਲਾਈਕ ਕਿਸਾਨ ਮੋਰਚੇ ਦਾ ਜਦੋਂ ਇਹਤਜਾਜ ਹੁੰਦਾ ਪਿਆ ਸੀ, ਉੱਥੇ ਵੀ ਦਿਲਜੀਤ ਆ ਕੇ ਪਹੁੰਚ ਗਿਆ। ਤੇ ਦਿਲਜੀਤ ਉਹ ਕੰਮ ਕਰਦਾ ਹੈ ਕਿ ਜਿਹਦੇ ਤੋਂ ਹਰ ਕਿਸੇ ਨੂੰ ਬਹੁਤ ਮਸਲਾ ਹੁੰਦਾ ਹੈ। ਤੇ ਦਿਲਜੀਤ ਨੇ, ਠੀਕ ਹੈ, ਇਹਨਾਂ ਨੇ ਗੱਲ ਕੀਤੀ ਕਿ ਇੱਕ ਜਿਹੜੀ ਮੂਵੀ ਬਣਾਈ ਹੈ, ਠੀਕ ਹੈ, ਖਾਲੜਾ ਤੇ, ਉਹਨੂੰ ਲੈ ਕੇ ਉਹਦਾ ਬੜਾ ਵਿਰੋਧ ਕੀਤਾ ਗਿਆ ਤੇ ਉਹਨੂੰ ਹਜੇ ਤੱਕ ਜਿਹੜਾ ਰਿਲੀਜ਼ ਨਹੀਂ ਕਰਨ ਦਿੱਤਾ ਗਿਆ। ਤੇ ਉਹ ਉਹਨਾਂ ਦੀ ਜ਼ਿੰਦਗੀ ਤੇ ਇੱਕ ਇਹੋ ਜਿਹੀ ਮੂਵੀ ਸੀ ਕਿ ਜਿਹਨੂੰ ਪਤਾ ਨਹੀਂ ਵੇਖ ਕੇ ਇੰਡੀਆ ਨੂੰ ਕੀ ਇਨਸਿਕਿਉਰਿਟੀ ਸੀ, ਇੰਡੀਆ ਦੇ ਅਦਾਰਿਆਂ ਨੂੰ ਕੀ ਇਨਸਿਕਿਉਰਿਟੀ ਸੀ ਕਿ ਉਸ ਮੂਵੀ ਨੂੰ ਅਜੇ ਤੱਕ ਰਿਲੀਜ਼ ਨਹੀਂ ਕੀਤਾ ਗਿਆ। ਤੇ ਇੱਥੇ ਕਿਹਾ ਕਿ ਸਾਨੂੰ ਸਿੱਖਾਂ ਨੂੰ ਆਪਣੀ ਜਿਹੜੀ, ਠੀਕ ਹੈ, ਖਲੂਸ ਜਿਹੜਾ ਮੁਲਕ ਨੂੰ ਸ਼ੋਅ ਕਰਾਉਣ ਵਾਸਤੇ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈ। ਅਸੀਂ ਜਿੰਨੀਆਂ ਕੁਰਬਾਨੀਆਂ ਭਾਰਤ ਲਈ ਦਿੱਤੀਆਂ ਨੇ, ਓਨੀਆਂ ਕੁਰਬਾਨੀਆਂ ਕਿਸੇ ਨੇ ਅੱਜ ਤੱਕ ਨਹੀਂ ਦਿੱਤੀਆਂ। ਲੇਕਿਨ ਇਸ ਚੀਜ਼ ਨੂੰ ਕੋਈ ਐਕਸੈਪਟ ਨਹੀਂ ਕਰਦਾ, ਕੋਈ ਇਸ ਚੀਜ਼ ਤੇ, ਠੀਕ ਹੈ ਜੀ, ਲਾਈਕ ਹੁਣ ਸਿੱਖਾਂ ਨੇ ਜਿਹੜਾ ਦਿਲਜੀਤ ਨੂੰ ਪੂਰੀ ਤਰ੍ਹਾਂ ਸਪੋਰਟ ਲਈ ਹੱਥ ਫੜਾ ਦਿੱਤਾ ਹੈ। ਹਰ ਕੋਈ ਦਿਲਜੀਤ ਦੇ ਹੱਕ ਵਿੱਚ ਆਵਾਜ਼ ਚੁੱਕਦਾ ਪਿਆ ਹੈ ਤੇ ਇਸ ਚੀਜ਼ ਨੂੰ ਰਿਅਲਾਈਜ਼ ਕੀਤਾ ਗਿਆ ਹੈ ਕਿ ਸਿੱਖ ਕਰਕੇ ਹਰ ਇੱਕ ਬੰਦੇ ਦੇ ਖਿਲਾਫ ਜਿਹੜੀ ਇਹੋ ਜਿਹੀ ਕੰਪੇਨ ਚਲਾਈ ਜਾਂਦੀ, ਕਦੇ ਸ਼ੁਭ ਦੇ ਖਿਲਾਫ ਚਲਾਈ ਜਾਂਦੀ ਹੈ, ਕਦੇ ਦਿਲਜੀਤ ਦੇ, ਤੇ ਕਦੇ, ਠੀਕ ਹੈ, ਸਿੱਧੂ ਮੂਸੇਵਾਲੇ ਦੇ ਖਿਲਾਫ। ਤੇ ਇਸ ਤਰ੍ਹਾਂ ਹਰ ਕਿਸੇ ਨੂੰ ਜਿਹੜਾ ਹੈ ਦੇਸ਼ ਦਰੋਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹਨੂੰ ਵੇਖ ਕੇ ਸਾਫ਼ ਜ਼ਾਹਿਰ ਹੁੰਦਾ ਹੈ ਕਿ ਸਿੱਖਾਂ ਨੂੰ ਗੱਦਾਰ ਹਮੇਸ਼ਾ ਹੀ ਕਿਹਾ ਜਾਂਦਾ ਹੈ। ਜਦੋਂ ਅਸੀਂ ਵੇਖੀਏ ਕਿ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ। ਤੇ ਇੱਥੇ ਇੰਤਹਾਈ ਅਫਸੋਸ ਦੀ ਗੱਲ ਹੈ ਕਿ ਜਿਹੜੇ ਸਿੱਖ ਵੀਰ ਨੇ, ਉਹਨਾਂ ਨੇ ਜਿੰਨੀਆਂ ਵੀ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਨ ਤੋਂ ਬਜਾਏ ਉਹਨਾਂ ਦੇ ਉੱਤੇ ਜਿਹੜਾ ਕ੍ਰਿਟੀਸਿਜ਼ਮ ਹੁੰਦਾ ਹੈ, ਨਾ ਸਿਰਫ ਕ੍ਰਿਟੀਸਿਜ਼ਮ ਹੁੰਦਾ ਹੈ, ਨਾਲ ਉਹਨਾਂ ਨੂੰ ਗੱਦਾਰ ਕਿਹਾ ਜਾਂਦਾ ਹੈ, ਠੀਕ ਹੈ। ਤੇ ਇੱਥੇ ਪਾਕਿਸਤਾਨੀ ਵੀ ਹਾਨੀਆ ਨੂੰ ਗੱਦਾਰ ਕਹਿ ਸਕਦੇ ਸਨ, ਲੇਕਿਨ ਪਾਕਿਸਤਾਨੀਆਂ ਨੇ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ, ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ। ਤੇ ਇੱਥੇ ਇਹ ਚੀਜ਼ ਸਾਫ਼ ਜ਼ਾਹਿਰ ਹੈ ਕਿ ਸਿੱਖੀ ਦੀ ਵਜ੍ਹਾ ਤੋਂ ਜਿਹੜਾ ਹੈ ਦਿਲਜੀਤ ਦੋਸਾਂਝ ਦਾ ਵਿਰੋਧ ਕੀਤਾ ਗਿਆ ਤੇ ਪਾਕਿਸਤਾਨੀਆਂ ਨੇ ਪੂਰੀ ਤਰ੍ਹਾਂ ਦਿਲਜੀਤ ਨੂੰ ਸਪੋਰਟ ਕੀਤਾ। ਤੇ ਪਾਕਿਸਤਾਨੀ ਪੰਜਾਬ ਦੇ ਲੋਕ ਜਿਹੜੇ ਨੇ ਹਮੇਸ਼ਾ ਸਿੱਖਾਂ ਨੂੰ ਸਪੋਰਟ ਕਰਦੇ ਨੇ, ਚੜ੍ਹਦੇ ਪੰਜਾਬ ਨੂੰ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।